ਹਾਂਜੀ ਦੋਸਤੋ, R R C ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਨਿਕਲ ਕੇ ਆਇਆ ਹੈ। ਇਸ ਨੋਟੀਫਿਕੇਸ਼ਨ ਵਿੱਚ ਤਿੰਨ ਹਜ਼ਾਰ ਤਿਰਾਨਵੇਂ ਅਪ੍ਰੈਂਟਿਸਸ਼ਿਪ ਦੀ ਭਰਤੀ ਨਿਕਲ ਕੇ ਆਈ ਹੈ। ਸੋ ਇਹ notification Railway Requirement Cell, North Railway ਵੱਲੋਂ ਜਾਰੀ ਕੀਤਾ ਗਿਆ ਹੈ। ਸੋ ਇਸ ਨੋਟੀਫਿਕੇਸ਼ਨ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਨੋਟੀਫਿਕੇਸ਼ਨ ਤੁਹਾਨੂੰ ਸਾਡੇ WhatsApp group ਤੇ Telegram channel ਦੇ ਉੱਤੇ ਮਿਲ ਜਾਵੇਗਾ। ਸਭ ਤੋਂ ਪਹਿਲਾਂ ਬੁੱਟਰ ਡੀਸੀ ਕੈਫੇ ਚੈਨਲ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਇਸੇ ਤਰ੍ਹਾਂ ਦੀ ਹਰ ਨਵੀਂ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਓ ਜਾਣਦੇ ਹਾਂ ਇਸ ਨੋਟੀਫਿਕੇਸ਼ਨ ਬਾਰੇ। ਹਾਂਜੀ ਦੋਸਤੋ, ਇਹ ਨੋਟੀਫਿਕੇਸ਼ਨ ਆਪਣੇ ਕੋਲ R R C North Railway Act Apprenticeship online form ਦੋ ਹਜ਼ਾਰ ਤੇਈ ਆਪਣੇ ਕੋਲੇ ਛੇ ਬਾਰਾਂ ਦੋ ਹਜ਼ਾਰ ਤੇਈ ਨੂੰ ਅਪਡੇਟ ਨਿਕਲ ਕੇ ਆਈ ਸੀ। ਸੋ ਲਾਟੈਸਟ ਅਪਡੇਟ ਸੀ ਜਿਹੜੀ ਆਪਾਂ ਨੂੰ ਬਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਮਿਲੀ ਸੀ। ਸੋ ਇਹਦੀ ਜਿਹੜੀ ਟੋਟਲ ਵੈਕੈਂਸੀ ਆ, ਉਹ ਆਪਣੇ ਕੋਲੇ ਤਿੰਨ ਹਜ਼ਾਰ ਤਿਰਾਨਵੇਂ ਪੋਸਟਾਂ ਨਿਕਲ ਕੇ ਆਈਆਂ ਹਨ। ਸੋ ਇਹਨਾਂ ਫਾਰਮ ਦੇ ਲਈ ਤੁਹਾਡੀ ਜਿਹੜੀ ਐਪਲੀਕੇਸ਼ਨ ਫੀਸ ਆ, ਉਹ ਸਾਰੇ ਕੈਂਡੀਡੇਟ ਦੇ ਲਈ ਸੌ ਰੁਪਏ ਆ ਅਤੇ ਐਸ ਸੀ, ਐਸ ਟੀ ਅਤੇ ਵੂਮਨ ਕੈਂਡੀਡੇਟ ਦੇ ਲਈ ਕੋਈ ਫੀਸ ਨਹੀਂ ਰੱਖੀ ਗਈ ਤੇ ਫੀਸ ਭਰਨ ਦਾ ਜੋ ਮੈਥਡ ਰਹੇਗਾ, ਉਹ ਤੁਹਾਡਾ ਆਨਲਾਈਨ ਰਹੇਗਾ। ਸੋ ਇਹਨਾਂ ਫਾਰਮਾਂ ਨੂੰ ਭਰਨ ਦੀ ਜਿਹੜੀ ਤਰੀਕ ਆ, ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋ ਚੁੱਕੇ ਹਨ ਅਤੇ ਲਾਸਟ ਤਰੀਕ ਇਹਦੀ ਜਿਹੜੀ ਗਿਆਰਾਂ ਇੱਕ ਦੋ ਹਜ਼ਾਰ ਚੌਵੀ ਰੱਖੀ ਗਈ ਆ। ਹਾਂਜੀ ਦੋਸਤੋ, ਤੁਸੀਂ ਗਿਆਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਫਾਰਮ ਨੂੰ ਫਿਲ ਕਰ ਲੈਣਾ, ਕਿਉਂਕਿ ਆਪਣੇ ਕੋਲੇ ਦੋ ਤਿੰਨ ਦਿਨ ਹੀ ਬਚੇ ਆ। ਸੋ ਇਸ ਦੀ ਜਿਹੜੀ ਮੈਰਿਟ ਲਿਸਟ ਆਵੇਗੀ, ਉਹ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਆਪਣੇ ਕੋਲ ਇਸ ਦੀ ਮੈਰਿਟ ਲਿਸਟ ਉਹ ਨਿਕਲ ਕੇ ਆ ਜਾਵੇਗੀ। ਸੋ ਇਹਨਾਂ ਪੋਸਟਾਂ ਦੇ ਲਈ ਆਪਣੀ ਜਿਹੜੀ ਏਜ ਲਿਮਟ ਰੱਖੀ ਗਈ ਹੈ, ਤਾਂ ਉਹ ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਤੁਹਾਡੀ ਗਿਣੀ ਜਾਵੇਗੀ, ਜਿਸ ਦੇ ਵਿੱਚ ਕਿ ਘੱਟ ਤੋਂ ਘੱਟ ਤੁਹਾਡੀ ਉਮਰ ਪੰਦਰਾਂ ਸਾਲ ਅਤੇ ਵੱਧ ਤੋਂ ਵੱਧ ਚੌਵੀ ਸਾਲ ਹੋਣੀ ਚਾਹੀਦੀ ਹੈ। ਕੁਝ ਏਜ ਰਿਲੈਕਸੇਸ਼ਨ ਵੀ ਮਿਲੇ ਆ, ਤਾਂ ਉਹ ਤੁਸੀਂ ਐਜ਼ ਪਰ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਹੋਣਗੇ। ਸੋ ਇਹਨਾਂ ਪੋਸਟਾਂ ਦੇ ਲਈ ਤੁਹਾਡੀ ਜੋ ਕੁਆਲੀਫਿਕੇਸ਼ਨ ਮੰਗੀ ਗਈ, ਤਾਂ ਕੁਆਲੀਫਿਕੇਸ਼ਨ ਤੁਹਾਡੀ ਟੈਂਥ ਪਾਸ ਮੰਗੀ ਗਈ, ਨਾਲ ਦੇ ਨਾਲ ਹੀ I T I and ਤੁਹਾਡੀ ਕੋਈ ਵੀ ਡਿਗਰੀ ਹੋਵੇ ਤਾਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਸੋ ਵੈਕੈਂਸੀ ਦੀ ਗੱਲ ਕਰੀਏ ਤਾਂ ਐਕਟ ਅਪ੍ਰੈਂਟਿਸਸ਼ਿਪ ਦੀ ਭਰਤੀ ਹੈ, ਤਾਂ ਤਿੰਨ ਹਜ਼ਾਰ ਤਿਰਾਨਵੇਂ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਰੀਡ ਆਊਟ ਕਰ ਸਕਦੇ ਹੋ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਲਈ ਇੰਟਰਸਟ ਰੱਖਦੇ ਨੇ, ਉਹ ਜਲਦੀ ਤੋਂ ਜਲਦੀ ਫਾਰਮ ਨੂੰ ਅਪਲਾਈ ਕਰ ਸਕਦੇ ਨੇ ਜਾਂ ਤੁਸੀਂ ਇਹ ਫਾਰਮ ਸਾਡੇ ਕੋਲੋਂ ਵੀ ਫਿਲ ਕਰਵਾ ਸਕਦੇ ਹੋ। ਸਾਡੇ ਫਿਲ ਕਰਵਾਉਣ ਲਈ ਦਿੱਤੇ ਗਏ ਨੰਬਰ ਨਾਲ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਫਾਰਮ ਭਰਨ ਦੀ ਲਾਸਟ ਤਰੀਕ ਆਪਣੇ ਕੋਲੇ ਗਿਆਰਾਂ ਜਨਵਰੀ ਹੈ। ਸੋ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਨੂੰ ਫਿਲ ਕਰ ਲੈਣਾ ਹੈ। ਨਾਲ ਹੀ ਜਿਹੜੇ ਦੋਸਤ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨਾਲ ਦੇ ਨਾਲ ਹੀ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਜਿੱਥੇ ਕਿ ਆਪਾਂ ਹਰ ਰੋਜ਼ ਨਵੀਂ ਅਪਡੇਟ ਦਿੰਦੇ ਰਹਿੰਦੇ ਹਾਂ। ਸਾਡੇ ਸਾਰੇ ਪਲੇਟਫਾਰਮ ਨੂੰ ਜੁਆਇਨ ਕਰਨ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਲਿੰਕਾਂ ਤੋਂ ਜੁਆਇਨ ਕਰ ਸਕਦੇ। ਮਿਲਦੇ ਹਾਂ ਇਸ ਤਰ੍ਹਾਂ ਦੀ ਨਵੀਂ ਵੀਡੀਓ ਦੇ ਨਾਲ। Thank you so much.